ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ, ਯਾਨੀ ਸੁਖਬੀਰ ਸਿੰਘ ਬਾਦਲ ਇੱਕਦਮ ਟੁੱਟ ਚੁੱਕੇ ਨੇ, ਯਾਨੀ ਸੁਖਬੀਰ ਸਿੰਘ ਬਾਦਲ ਦੀ ਹਾਲਤ ਖਰਾਬ ਹੋ ਚੁੱਕੀ ਆ, ਕਿਉਂਕਿ ਬਹੁਤ ਵੱਡਾ ਕਰੋੜਾਂ ਦਾ ਮਾਮਲਾ, ਯਾਨੀ ਕਰੋੜਾਂ ਦਾ ਸੁੱਖ ਵਿਲਾਸ ਕਿਵੇਂ ਢਹਿਣ ਜਾ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ, ਯਾਨੀ ਨੱਬੇ ਪਰਸੈਂਟ ਕਹਿ ਸਕਦੇ ਹਾਂ, ਨੱਬੇ ਪਰਸੈਂਟ ਲੋਕ ਇਹ ਗੱਲ ਨਹੀਂ ਜਾਣਦੇ ਕਿ ਸੁੱਖ ਵਿਲਾਸ ਕਿੰਨੇ ਰੁਪਈਆਂ ਦੇ ਨਾਲ ਬਣਿਆ ਸੀ ਔਰ ਉਸ ਦੇ ਉੱਤੇ ਪੈਸਾ ਕਿੱਥੋਂ ਲਾਇਆ ਗਿਆ, ਸੁਖਬੀਰ ਸਿੰਘ ਬਾਦਲ ਦੀ ਹਾਲਤ ਕਿਵੇਂ ਖਰਾਬ ਹੋਈ ਆ। ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਫਿਰ ਤੋਂ ਜਿਹੜਾ ਕਿ ਪੇਚਾ ਪੈ ਗਿਆ। ਹੁਣ ਪੰਜਾਬ ਦੀ ਸਰਕਾਰ ਕਹਿੰਦੇ ਜੀ ਉਸ ਤੇ ਬਹੁਤ ਵੱਡਾ ਐਕਸ਼ਨ ਕਰਨ ਜਾ ਰਹੀ ਹੈ। ਇਹ ਮੈਂ ਨਹੀਂ ਕਹਿੰਦਾ, ਪੰਜਾਬ ਦਾ ਮੁੱਖ ਮੰਤਰੀ ਤੁਹਾਡੇ ਸਾਹਮਣੇ ਬੋਲੂਗਾ ਕਿ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਤੋਂ ਓਹਲੇ ਓਹਲੇ ਕੀ ਕੀਤਾ ਸੀ ਔਰ ਅੱਜ ਉਹ ਢਹਿ ਢੇਰੀ ਹੋਣ ਜਾ ਰਿਹਾ। ਪੰਜਾਬ ਦੇ ਅੰਦਰ ਸਭ ਤੋਂ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦੇ ਸੁੱਖ ਵਿਲਾਸ ਦੀ ਹੈ, ਕਿਉਂਕਿ ਸੁੱਖ ਵਿਲਾਸ ਦੇ ਵਿੱਚ ਕਈ ਕਈ ਲੱਖਾਂ ਰੁਪਈਆ ਉੱਥੇ ਕਿਰਾਏ ਦਾ ਬਣਦਾ। ਇਹ ਹੁਣ ਮੁੱਖ ਮੰਤਰੀ ਦੱਸਣਗੇ ਔਰ ਸੁਖਬੀਰ ਸਿੰਘ ਬਾਦਲ ਰੋਣ ਕਿਉਂ ਲੱਗੇ ਨੇ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਕਸਰ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੁਆਰਾ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੁਆਰਾ ਕਈ ਵਾਰ ਇਹ ਹਵਾਲੇ ਦਿੱਤੇ ਗਏ ਕਿ ਅਸੀਂ ਪੰਜਾਬ ਦੇ ਪੱਖੀ ਲੋਕ ਹਾਂ, ਅਸੀਂ ਪੰਜਾਬ ਦੇ ਹਮਦਰਦੀ ਹਾਂ, ਸਾਡਾ ਬਿਕਰਮ ਸਿੰਘ ਮਜੀਠੀਆ ਵੀ ਸਰਕਾਰਾਂ ਦੀਆਂ ਪੋਲਾਂ ਖੋਲਦਾ, ਅਸੀਂ ਤਾਂ ਪੰਜਾਬ ਲਈ ਬਣੇ ਆ। ਪਰ ਜਿਹੜੀ ਅੱਜ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ, ਕਿਉਂਕਿ ਇੱਥੇ ਜੀ ਸੁੱਖ ਵਿਲਾਸ ਨੂੰ ਲੈ ਕੇ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ, ਕਿਉਂਕਿ ਪੰਜਾਬ ਦੀ ਜਨਤਾ ਭੋਲੀ ਭਾਲੀ ਹੈ। ਅਕਸਰ ਮੁੱਖ ਮੰਤਰੀ ਵੀ ਕਹਿੰਦਾ, ਅਸੀਂ ਵੀ ਕਹਿੰਦੇ ਹਾਂ ਕਿ ਇਹ ਸੱਚ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਆਪਣਾ ਮਾਮਲਾ ਸਾਹਮਣੇ ਨਹੀਂ ਲੈ ਕੇ ਆਉਂਦੇ ਕਿ ਸਾਡੇ ਕੋਲ ਕਿਹੜੀਆਂ-ਕਿਹੜੀਆਂ ਸੰਪਤੀਆਂ ਨੇ, ਕਿਵੇਂ ਅਸੀਂ ਪੰਜਾਬ ਦੇ ਵਿੱਚ ਪੱਚੀ ਸਾਲ ਰਾਜ ਕੀਤਾ ਔਰ ਕਿਵੇਂ ਉਹਨਾਂ ਪੱਚੀ ਸਾਲਾਂ ਦੇ ਵਿੱਚ ਸੁੱਖ ਵਿਲਾਸ ਬਣਾਇਆ ਗਿਆ, ਔਰ ਭਾਈ ਅੱਜ ਉਹਦਾ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਵੱਡਾ ਨੁਕਸਾਨ ਹੋ ਚੁੱਕਿਆ। ਉਹ ਕਿਵੇਂ ਹੋ ਗਿਆ ਉਹ ਵੀ ਸਾਂਝਾ ਕਰ ਲੈਂਦੇ ਆ। ਤਾਂ ਪੰਜਾਬ ਦੇ ਖਜ਼ਾਨਿਆਂ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ ਵੀ ਬਹੁਤ ਵੱਡੇ ਵੱਡੇ ਸਵਾਲ ਇਹਨਾਂ ਬਾਦਲਾਂ ਨੇ ਚੱਕੇ, ਪਰ ਮੁੱਖ ਮੰਤਰੀ ਨੇ ਸੁੱਖ ਵਿਲਾਸ ਤੋਂ ਲੈ ਕੇ ਯੂਨੀਵਰਸਿਟੀ ਤੋਂ ਲੈ ਕੇ ਬਹੁਤ ਸਾਰੇ ਖਜ਼ਾਨੇ ਬਾਰੇ ਵੀ ਸਵਾਲ ਚੱਕੇ ਸੀ। ਇਹਨਾਂ ਸਾਰੀਆਂ ਗੱਲਾਂ ਬਾਤਾਂ ਤੇ ਮੁੱਖ ਮੰਤਰੀ ਦਾ ਬਿਆਨ ਆ ਗਿਆ, ਸੁਣੋ।
ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਪੌਣੇ ਤਿੰਨ ਲੱਖ ਦਾ ਕਰਜ਼ਾ ਛੱਡ ਕੇ ਗਏ, ਪੌਣੇ ਤਿੰਨ ਲੱਖ ਕਰੋੜ ਦਾ। ਕਿੱਥੇ ਲੱਗੇ ਪੈਸੇ ਉਹ? ਦੱਸਾਂ ਆ, ਪਰਸੋਂ ਚੌਥੇ ਦੱਸਿਆ ਤਾਂ ਹੈਗਾ ਸੀ।
ਸੁਖ ਵਿਲਾਸ ਬਣਾਇਆ, ਸੈਵਨ ਸਟਾਰ ਹੋਟਲ। ਉਹਦੇ ਵਿੱਚ ਆ ਤੁਸੀਂ ਜਿਹੜੀਆਂ ਛੋਟੇ ਛੋਟੀਆਂ ਮੰਗਾਂ ਨੇ ਨਾ ਤੁਹਾਡੀਆਂ, ਤਾਂ ਉਹਦੇ ਚ ਸਟੇਟ ਦੀ ਜੀਐਸਟੀ ਤੇ VAT free for ten years। ਕਿੰਨਾ ਪੈਸਾ? ਪਚਾਸੀ ਕਰੋੜ ਚੁਤਾਲੀ ਲੱਖ ਸਮਥਿੰਗ। ਦਸ ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, ਦੋ ਹਜ਼ਾਰ ਸਤਾਰਾਂ ਦਾ ਕਰ ਲਓ ਜੀ, ਓਟੀਐਸ ਦੀ ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ, ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ ਸੈਵਨ ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ ਚਾਰ ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। ਦਸ ਸਾਲਾਂ ਵਾਸਤੇ ਮਾਫ, ਗਿਆਰਾਂ ਕਰੋੜ ਚੁਤਾਲੀ ਲੱਖ ਰੁਪਇਆ।
ਆ ਸੁਣ ਲਿਆ ਪੰਜਾਬ ਵਾਲੇ, ਇੱਕ ਕਮਰੇ ਦਾ ਚਾਰ ਲੱਖ ਰੁਪਈਆ ਕਿਰਾਏ ਦਾ। ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਮਾਉਣ ਤੇ ਹੀ ਲੱਗੇ ਨੇ ਔਰ ਕਮਾਉਂਦੇ ਹੀ ਰਹਿਣਗੇ, ਕਿਉਂਕਿ ਪੰਜਾਬ ਦੇ ਅੰਦਰ ਜੋ ਬਰਬਾਦੀ ਦੇ ਕਾਰਨ ਨੇ ਉਹ ਸੁਖਬੀਰ ਸਿੰਘ ਬਾਦਲ ਨੇ। ਪੰਜਾਬ ਦੀ ਨੌਜਵਾਨੀ ਚਿੱਟੇ ਦੇ ਰਾਹਾਂ ਤੇ ਕਿਹਨੇ ਚੜਾਈ ਹੈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਚਿੱਟਾ ਵੇਚਣ ਵਾਲਾ ਕੌਣ ਸੀ? ਬਿਕਰਮ ਮਜੀਠੀਆ ਸਾਹਿਬ ਦਾ ਹੈੱਡ ਬਣਿਆ ਹੋਇਆ ਸੀ। ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਅੱਸੀ ਪਰਸੈਂਟ ਨੌਜਵਾਨੀ ਖਤਮ ਹੋ ਗਈ, ਕਈ ਘਰਾਂ ਦੇ ਚੁੱਲ੍ਹੇ ਬੁਝ ਗਏ। ਜਿਹੜੇ ਅੱਜ ਮਾਵਾਂ ਭੈਣਾਂ ਰੋ ਰਹੀਆਂ ਨੇ, ਉਹ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਨੂੰ ਰੋ ਰਹੇ ਨੇ, ਕਿਉਂਕਿ ਇਹਨਾਂ ਦੀ ਸਰਕਾਰ ਦੇ ਅੰਦਰ, ਕਿਉਂਕਿ ਉਹਦਾ ਆਪਣਾ ਸਾਲਾ ਸੀ, ਇਸ ਕਰਕੇ ਪੰਜਾਬ ਦੀ ਪੂਰੀ ਕਮਾਨ ਉਹਨੂੰ ਸੰਭਾਈ ਹੋਈ ਸੀ ਕਿ ਤੂੰ ਪੰਜਾਬ ਦੇ ਅੰਦਰ ਜੋ ਕਰਨਾ ਸੋ ਕਰ ਦੋ, ਤੁਹਾਨੂੰ ਰੋਕਣ ਵਾਲਾ ਨਹੀਂ ਹੈ ਕੋਈ ਵੀ ਪੰਜਾਬ ਦੇ ਵਿੱਚ, ਨਾ ਕੋਈ ਅਫਸਰ ਨਾ ਕੋਈ ਨੇਤਾ, ਕਿਉਂਕਿ ਸਰਕਾਰ ਤਾਂ ਆਪਦੀ ਸੀ। ਆ ਜਿਹੜੇ ਡੀਆਈਜੀ ਭੁੱਲਰ ਵਰਗੇ ਫੜੇ ਜਾ ਰਹੇ ਆ ਨਾ, ਇਹ ਉਦੋਂ ਦੇ ਹੀ ਬਣੇ ਹੋਏ, ਇਹਨਾਂ ਦੇ ਚਲਾਏ ਹੋਏ ਚੇਲੇ ਨੇ ਜਿਨ੍ਹਾਂ ਨੂੰ ਮੂੰਹ ਪੈ ਗਿਆ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਅੰਦਰ ਫੜੇ ਜਾ ਰਹੇ ਨੇ। ਪਰ ਗੱਲ ਜਿਹੜੀ ਸੁੱਖ ਵਿਲਾਸ ਦੀ ਹੈ, ਹੁਣ ਜੀ ਸੁੱਖ ਵਿਲਾਸ ਤੇ ਪੰਜਾਬ ਦੀ ਸਰਕਾਰ ਐਕਸ਼ਨ ਕਰੂਗੀ। ਸੁੱਖ ਵਿਲਾਸ ਕਈ ਸੌ ਕਰੋੜਾਂ ਰੁਪਏ ਦਾ ਬਣਿਆ ਹੋਇਆ ਹੈ। ਪੰਜਾਬ ਦਾ ਜਿੰਨਾ ਵੀ ਪੈਸਾ ਲੁੱਟਿਆ ਨਾ, ਉਹ ਬਾਦਲ ਪਿੰਡ ਦੇ ਵਿੱਚ ਜ਼ਮੀਨ ਖਰੀਦਣ ਤੇ, ਔਰ ਦੂਜੇ ਪਾਸੇ ਜੀ ਸੁੱਖ ਵਿਲਾਸ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲਾਈਆਂ ਕਿ ਤੁਹਾਡੇ ਹੋਸ਼ ਉੱਡ ਜਾਣਗੇ। ਜੇਕਰ ਆਮ ਬੰਦਾ ਦੇਖੇ ਤੇ ਉੱਥੇ ਪੈਰ ਨਹੀਂ ਪਾਉਣ ਦਿੰਦੇ, ਪਰ ਜੇ ਅੰਦਰ ਚਲਿਆ ਵੀ ਜਾਵੇ, ਐਂਟਰੀ ਹੋ ਵੀ ਜਾਵੇ ਭੁੱਲੇ ਭਟਕੇ ਬੰਦੇ ਦੀ, ਉਸ ਬੰਦੇ ਦਾ ਪਾਗਲ ਹੋਣਾ ਤੈਅ ਹੈ, ਕਿਉਂਕਿ ਉੱਥੇ ਸਮੋਸੇ ਦਾ ਰੇਟ ਹਜ਼ਾਰ ਹਜ਼ਾਰ ਰੁਪਈਆ ਵੀ ਹੈ। ਔਰ ਫਿਰ ਦੂਜੇ ਪਾਸੇ ਆ ਜਾਓ ਵੀ ਜਿਹੜਾ ਬਾਦਲ ਪਿੰਡ ਆ ਨਾ, ਇਹ ਤੁਹਾਨੂੰ ਮੈਂ ਖਾਸ ਕਰਕੇ ਦੱਸਦਾ ਕਿ ਭਾਈ ਇਹਨਾਂ ਦੇ ਏੜ ਗੇੜ ਦੇ ਜਿੰਨੇ ਵੀ ਇਲਾਕੇ ਨੇ, ਯਾਨੀ ਆਸ-ਪਾਸ ਪੂਰੇ ਪਿੰਡ ਦੇ ਤਿੰਨ ਹਜ਼ਾਰ ਏਕੜ ਦੇ ਵਿੱਚ ਸੁਖਬੀਰ ਬਾਦਲ ਆਪਣੇ ਆਪ ਨੂੰ ਘੇਰਾਬੰਦੀ ਕਰੀ ਬੈਠੇ ਨੇ।
ਇਹ ਆ ਬਾਦਲਾਂ ਦੀ ਕਮਾਈ। ਕਮਾਈ ਕਿਹੜੀ ਹੈ? ਪੁੱਠੀ ਕਮਾਈ। ਇਹ ਆ ਪੰਜਾਬ ਦੇ ਲੋਕਾਂ ਦਾ ਜਿਹੜਾ ਚੂਸਿਆ ਹੋਇਆ ਖੂਨ, ਜਿਹੜਾ ਤੁਹਾਨੂੰ ਜ਼ਮੀਨ ਦੇ ਰੂਪ ਦੇ ਵਿੱਚ, ਸੁੱਖ ਵਿਲਾਸ ਦੇ ਰੂਪ ਦੇ ਵਿੱਚ ਅੱਜ ਦਿਖਾਈ ਦੇ ਰਿਹਾ। ਪਰ ਪੰਜਾਬ ਦੀ ਸਰਕਾਰ ਦੇਰ ਕਰ ਸਕਦੀ ਹੈ, ਅੰਧੇਰ ਨਹੀਂ ਹੈਗਾ। ਇਹ ਬੰਦੇ ਦੇ ਉੱਤੇ ਐਕਸ਼ਨ ਹੋਣਾ ਤੈਅ ਹੈ। ਇਹ ਅੱਜ ਮੇਰੀ ਗੱਲ ਨੋਟ ਕਰ ਲਿਓ, ਸੁਖਬੀਰ ਸਿੰਘ ਬਾਦਲ ਦਾ ਨਾਂ ਤਾਂ ਸੁੱਖ ਵਿਲਾਸ ਰਵੇ, ਕਿਉਂਕਿ ਉਸ ਬੰਦੇ ਨੂੰ ਸ਼ਰਾਫ ਲੱਗਿਆ ਹੋਇਆ। ਸ਼ਰਾਫ ਜਿਹੜੇ ਬੰਦੇ ਨੂੰ ਲੱਗ ਜੇ ਨਾ, ਪੰਜਾਬ ਦੇ ਲੋਕ ਹੋਣ ਚਾਹੇ ਕਿਤੋਂ ਦੀ ਹੋਣ, ਜਿਹੜੀ ਜਨਤਾ ਦਾ ਹਾਏ ਲੱਗਦੀ ਹੈ ਉਹ ਖਾਲੀ ਨਹੀਂ ਜਾਂਦੀ ਮਿੱਤਰੋ। ਇਹ ਗੱਲ ਲਿਖ ਲਿਓ, ਸੁੱਖ ਵਿਲਾਸ ਢਾਇਆ ਜਾਊ, ਤੁਹਾਡੇ ਸਾਹਮਣੇ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਆਉਂਦਾ। ਤਾਂ ਅੱਗੇ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਨਾ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।